ਮੇਰੇ ਨੋਜ਼ ਵਿੱਚ ਸਾਹ ਨਹੀਂ ਸੀ ਆਉਂਦਾ, ਵੀ ਕੋਈ ਵੀ ਚੀਜ਼ ਸੀ ਚੜ੍ਹਨ ਲੱਗ ਜਾਂਦੀ ਸੀ, ਵੀ ਹਮੇਸ਼ਾ ਜ਼ੁਕਾਮ ਤਾਂ ਰਹਿੰਦੇ ਹੀ ਸੀ ਜੇ ਕੋਈ ਵੀ ਚੀਜ਼ ਖਾ ਲਾਂ ਬਾਹਰੋਂ। ਸ਼ੇਪ ਬਹੁਤ ਜ਼ਿਆਦਾ ਖਰਾਬ ਸੀ, ਨੱਕ ਵਿੰਗਾ ਲੱਗਦਾ ਸੀ। ਬਹੁਤ ਨੈਗੇਟਿਵ ਜਿਹਾ ਲੱਗਦਾ ਸੀਗਾ ਵੀ ਆਪਦੇ ਆਪ ਨੂੰ ਵੀ ਵੀ ਸਾਰਾ ਕੁਛ ਵਧੀਆ ਹੁੰਦੇ ਹੋਏ ਵੀ ਇੱਕ ਨੋਜ਼ ਕਰਕੇ।
यहाँ इस तरह के बहुत केसेस आते हैं और हम रूटीन में ऐसे केसेस डील करते हैं और मरीज़ को ऑपरेशन के बाद कोई भी नाक के ऊपर निशान या स्कार की कोई दिक्कत नहीं आती।
ਤਾਂ ਵੀ ਐਂ ਹੁੰਦਾ ਸੀ ਵੀ ਹੋ ਗੌਰਮੈਂਟ ਹੋਸਪਿਟਲ ਵਧੀਆ ਨਹੀਂ ਹੁੰਦੇ, ਗੰਦੇ ਹੁੰਦੇ ਹੈਗੇ। ਪਹਿਲੀ ਵਾਰ ਮੈਂ ਗੌਰਮੈਂਟ ਹੋਸਪਿਟਲ 'ਚ ਆਈ ਸੀ ਅਤੇ ਮੇਰਾ ਵਿਊ ਹੀ ਚੇਂਜ ਹੋ ਗਿਆ ਵੀ ਬਹੁਤ ਜ਼ਿਆਦਾ ਵਧੀਆ, ਵੀ ਪੂਰੇ ਪਤਾ ਹੀ ਨਹੀਂ ਲੱਗਦਾ ਵੀ ਇਹ ਗੌਰਮੈਂਟ ਹੋਸਪਿਟਲ ਆ, ਪ੍ਰਾਈਵੇਟ ਨਾਲੋਂ ਜ਼ਿਆਦਾ ਵਧੀਆ ਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅ, ਅੱਜ ਇੱਕ ਅਸੀਂ ਤੁਹਾਡੇ ਸਾਹਮਣੇ ਕੇਸ ਲੈ ਕੇ ਆਏ ਹਾਂ। ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਅ, ਇਲਾਜ ਕਰਾਉਣ ਦੀ ਗੱਲ ਚੱਲਦੀ ਹੈ ਤਾਂ ਲੋਕ ਅਕਸਰ ਗੁਰੇਜ਼ ਕਰਦੇ ਆ ਕਿ ਸਰਕਾਰੀ ਹਸਪਤਾਲ ਦੇ ਵਿੱਚ ਅਸੀਂ ਇਲਾਜ ਨਹੀਂ ਕਰਾਉਣਾ, ਕਿਉਂਕਿ ਸਰਕਾਰੀ ਹਸਪਤਾਲ ਦੀ ਸਰਵਿਸ ਹੈ ਜਿਹੜੀ ਉਹ ਅੱਛੀ ਨਹੀਂ ਹੁੰਦੀ, ਸਫਾਈ ਨਹੀਂ ਹੁੰਦੀ, ਡਾਕਟਰ ਅੱਛੇ ਨਹੀਂ ਹੁੰਦੇ, ਸਰਵਿਸ ਵਧੀਆ ਨਹੀਂ ਹੁੰਦੀ। ਪਰ ਅੱਜ ਇੱਕ ਕੇਸ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇੱਕ ਲੜਕੀ ਸੀ ਬਰਨਾਲੇ ਦੀ, ਉਹਨੇ ਅ, ਉਹਦੀ ਨੱਕ ਦੇ ਵਿੱਚ ਪ੍ਰੋਬਲਮ ਸੀਗੀ। ਉਹਨੇ ਜਦੋਂ ਪ੍ਰਾਈਵੇਟ ਹਸਪਤਾਲ ਤੱਕ ਅਪਰੋਚ ਕੀਤੀ, ਟਰਾਈ ਕੀਤਾ ਕਿ ਇੱਥੇ ਅਸੀਂ ਨੱਕ ਦੀ ਜਿਹੜੀ ਪ੍ਰੋਬਲਮ ਹੈ ਉਹ ਉਹਦਾ ਇਲਾਜ ਕਰਾਉਣਾ ਹੈ। ਪਰ ਪ੍ਰਾਈਵੇਟ ਹਸਪਤਾਲ ਦੇ ਸੀ ਜਿਹੜੇ, ਉਹਨਾਂ ਨੇ ਇੱਕ ਤਾਂ ਇਲਾਜ ਬਹੁਤ ਮਹਿੰਗਾ ਦੱਸਿਆ, ਉਹ ਤਾਂ ਦੋ ਆਪਰੇਸ਼ਨ ਦੱਸੇ, ਦੋ ਵਾਰ ਸਰਜਰੀ ਹੋਣੀ ਹੈ, ਅਤੇ ਫਿਰ ਵੀ ਉਹਦੇ ਬਾਵਜੂਦ, ਇੰਨੇ ਮਹਿੰਗੇ ਇਲਾਜ ਦੇ ਬਾਵਜੂਦ ਅਤੇ ਪੈਸੇ ਲਗਾਉਣ ਦੇ ਬਾਵਜੂਦ ਅਤੇ ਦੋ ਸਰਜਰੀਆਂ ਕਰਾਉਣ ਦੇ ਬਾਵਜੂਦ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੋਈ ਸਾਡੀ ਗਰੰਟੀ ਨਹੀਂ ਹੈਗੀ ਵੀ ਤੁਸੀਂ ਬਿਲਕੁਲ ਪੂਰੀ ਤਰ੍ਹਾਂ ਠੀਕ ਹੋ ਜਾਓਗੇ। ਪਰ ਉਹਨਾਂ ਨੂੰ ਕਿਸੇ ਨੇ, ਜਿਹੜਾ ਪੇਸ਼ੈਂਟ ਸੀ, ਉਹਨਾਂ ਨੂੰ ਕਿਸੇ ਨੇ ਰਿਸ਼ਤੇਦਾਰ ਨੇ ਅ, ਦੱਸ ਪਾਈ ਕਿ ਬਠਿੰਡਾ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਨੇ, ਡਾਕਟਰ ਪ੍ਰਿਯੰਕਾ, ਉਹ ਬਹੁਤ ਅੱਛੇ ਇਸ ਜਿਹੜੇ ਬਿਮਾਰੀ ਦਾ ਇਲਾਜ ਕਰ ਸਕਦੇ ਹੈ। ਤਾਂ ਉਹਨਾਂ ਨੇ ਸੋਚਿਆ ਕਿ ਚਲੋ ਜਾਣ 'ਚ ਕੀ ਹਰਜ ਆ, ਜਾ ਕੇ ਉਹਨਾਂ ਨੇ ਟਰਾਈ ਕੀਤਾ ਤਾਂ ਡਾਕਟਰ ਪ੍ਰਿਯੰਕਾ ਨੇ ਉਹਨਾਂ ਦੇ ਨਾਲ ਬਹੁਤ ਵਧੀਆ ਡੀਲ ਕੀਤੀ ਅਤੇ ਇਲਾਜ ਵੀ ਕੀਤਾ। ਇਲਾਜ ਬਿਲਕੁਲ ਨਾਮ ਮਾਤਰ ਪੈਸਿਆਂ ਦੇ ਵਿੱਚ ਕੀਤਾ ਅਤੇ ਦੂਜਾ ਜਿਹੜਾ ਇਲਾਜ ਹੈ ਬਿਲਕੁਲ ਇੱਕ ਸਰਜਰੀ ਦੇ ਵਿੱਚ ਇਲਾਜ, ਜਿਹੜੇ ਪ੍ਰਾਈਵੇਟ ਹਸਪਤਾਲ ਕਹਿੰਦੇ ਸੀਗੇ ਕਿ ਦੋ ਸਰਜਰੀਆਂ ਹੋਣਗੀਆਂ, ਦੋ ਸਰਜਰੀਆਂ ਦੇ ਬਜਾਏ ਉਹਨਾਂ ਨੇ ਇੱਕ ਸਰਜਰੀ ਕੀਤੀ। ਬਿਲਕੁਲ ਪੂਰੀ ਤਰ੍ਹਾਂ ਬਿਲਕੁਲ ਮਰੀਜ਼ ਹੈ ਉਹ ਬਿਲਕੁਲ ਠੀਕ ਹੋ ਗਿਆ।
ਜਿਹੜੇ ਬਾਹਰ ਗਰੰਟੀ ਨਹੀਂ ਲੈਂਦੇ ਸੀਗੇ, ਇੱਥੇ ਗਰੰਟੀ ਵੀ ਲਈ, ਠੀਕ ਵੀ ਕੀਤਾ ਤੇ ਘੱਟ ਪੈਸਿਆਂ ਦੇ ਵਿੱਚ ਤੇ ਇੱਕ ਸਰਜਰੀ ਦੇ ਵਿੱਚ ਕੀਤਾ। ਤੁਹਾਨੂੰ ਅਸੀਂ ਉਸ ਮਰੀਜ਼ ਨਾਲ ਮਿਲਾਉਂਦੇ ਹਾਂ ਜਿਹੜਾ ਮਰੀਜ਼ ਸੀ, ਤੇ ਨਾਲ ਹੀ ਡਾਕਟਰ ਸਾਹਿਬ ਜਿਹੜੇ ਡਾਕਟਰ ਪ੍ਰਿਯੰਕਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਕੇਸ ਸੀਗਾ, ਕੇਸ ਦੇ ਬਾਰੇ ਜਾਣਾਂਗੇ ਤੇ ਕਿਸ ਤਰ੍ਹਾਂ ਇਲਾਜ ਹੋਇਆ ਉਹਦਾ, ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਬਾਰੇ, ਸਰਕਾਰੀ ਹਸਪਤਾਲ ਦੇ ਬਾਰੇ ਜਿਹੜੇ ਲੋਕਾਂ ਨੂੰ ਇਹ ਭੁਲੇਖੇ ਨੇ ਕਿ ਡਾਕਟਰ ਅੱਛੇ ਨਹੀਂ ਹੁੰਦੇ, ਸਰਵਿਸ ਅੱਛੀ ਨਹੀਂ, ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਦਾ।
ਅਬ ਤੁਹਾਡਾ ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ?
ਮੇਰਾ ਨਾਮ ਅਮਨਦੀਪ ਆ, ਬਰਨਾਲੇ ਤੋਂ ਆਈ।
ਤੇ ਤੁਹਾਡਾ ਕੀ ਪ੍ਰੋਬਲਮ ਆਈ ਸੀ ਤੁਹਾਡੇ ਨੋਜ਼ ਦੇ ਵਿੱਚ?
ਮੇਰੇ ਨੋਜ਼ ਵਿੱਚ ਸਾਹ ਨਹੀਂ ਸੀ ਆਉਂਦਾ ਵੀ ਕੋਈ ਵੀ ਚੀਜ਼ ਸੀ ਚੜ੍ਹਨ ਲੱਗ ਜਾਂਦੀ ਸੀ, ਵੀ ਹਮੇਸ਼ਾ ਜ਼ੁਕਾਮ ਤਾਂ ਰਹਿੰਦੇ ਸੀ ਜੇ ਕੋਈ ਵੀ ਚੀਜ਼ ਖਾ ਲਾਂ ਬਾਹਰੋਂ।
ਤੇ ਸ਼ੇਪ ਵੀ ਖਰਾਬ ਸੀ ਉਹਦੀ?
ਸ਼ੇਪ ਬਹੁਤ ਜ਼ਿਆਦਾ ਖਰਾਬ ਸੀ, ਨੱਕ ਵਿੰਗਾ ਲੱਗਦਾ ਸੀ।
ਸਟਾਰਟਿੰਗ ਤੋਂ ਸੀਗੇ?
ਹਾਂਜੀ, ਸਟਾਰਟਿੰਗ ਤੋਂ ਹੀ ਸੀ।
ਅੱਛਾ, ਫਿਰ ਤੁਸੀਂ ਕੀ ਕੀਤਾ ਇਹਦੇ ਵਿੱਚ? ਕਿੱਥੇ ਗਏ ਤੁਸੀਂ ਇਲਾਜ ਕਰਾਉਣ ਵਾਸਤੇ?
ਅਸੀਂ ਲੋਕਲ ਬਰਨਾਲੇ ਡਾਕਟਰਸ ਨੂੰ ਦਿਖਾਇਆ ਉੱਥੇ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਇਹਦਾ, ਵੀ ਪਹਿਲਾਂ ਇੱਕ ਆਪਰੇਸ਼ਨ ਹੋਊ ਹੱਡੀ ਦਾ, ਫਿਰ ਸ਼ੇਪ ਦਾ ਹੋਊਗਾ, ਵੀ ਫਿਰ ਬਾਅਦ ਵਿੱਚ ਵੀ ਉਹਦੀ ਕੋਈ ਗਰੰਟੀ ਨਹੀਂ ਵੀ ਠੀਕ ਹੋਊ ਸ਼ੇਪ ਜਾਂ ਨਾ।
ਮੈਨੂੰ ਦੋ ਆਪਰੇਸ਼ਨ ਦੱਸੇ ਤੁਹਾਨੂੰ?
ਹਾਂਜੀ।
ਤੇ ਗਾਰੰਟੀ ਕੋਈ ਨਹੀਂ ਦਿੱਤੀ?
ਨਹੀਂ, ਵੀ ਬਾਅਦ ਵਿੱਚ ਵੀ ਵੱਧ ਸਕਦੀ ਆ।
ਕਿੰਨਾ ਕੁ ਖਰਚਾ ਦੱਸਿਆ ਉਹਦਾ?
ਉਹਨਾਂ ਨੇ ਪਹਿਲੇ ਆਪਰੇਸ਼ਨ ਦਾ ਤਾਂ ਪੱਚੀ ਤੀਹ ਹਜ਼ਾਰ ਦੱਸਿਆ ਸੀ, ਦੂਜੇ ਆਪਰੇਸ਼ਨ ਦਾ ਹਜੇ ਦੱਸਿਆ ਨਹੀਂ ਸੀ।
ਫਿਰ ਗਾਰੰਟੀ ਵੀ ਹੈ ਨਹੀਂ ਸੀ ਕੋਈ?
ਨਹੀਂ।
ਉਸ ਤੋਂ ਬਾਅਦ ਤੁਸੀਂ ਫਿਰ ਅਹ, ਕਿੱਥੇ ਗਏ?
ਉਰੇ ਲੋਕਲ ਬ ਬਠਿੰਡੇ ਵੀ ਮਾਸੀ ਰਹਿੰਦੇ ਨੇ, ਉਹਨਾਂ ਨੇ ਪਹਿਲਾਂ ਵੀ ਆਪਰੇਸ਼ਨ ਕਰਵਾਇਆ ਸੀ ਮੇਰੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ। ਉਹਨਾਂ ਨੇ ਦੱਸਿਆ ਵੀ ਡਾਕਟਰ ਵਧੀਆ ਨੇ, ਫਿਰ ਮੈਂ ਉਰੇ ਆ ਕੇ ਚੈੱਕਅਪ ਕਰਵਾਇਆ।
ਕੀ ਡਾਕਟਰ ਦਾ ਕੀ ਨਾਮ ਹੈ?
Doctor Priyanka Singla, government hospital.
ਠੀਕ ਹੈ। ਫਿਰ ਤੁਸੀਂ ਇੱਥੇ ਅ, ਆਏ?
ਹਾਂਜੀ, ਉਰੇ ਡਾਕਟਰ ਨੇ ਚੈੱਕਅਪ ਕੀਤਾ, ਟੈਸਟ ਵਗੈਰਾ ਲਿਖੇ, ਫਿਰ ਉਸ ਤੋਂ ਬਾਅਦ ਸਾਨੂੰ ਆਪਰੇਸ਼ਨ ਦੀ ਡੇਟ ਮਿਲ ਗਈ ਸੀ।
ਕਿੰਨੇ ਦਿਨ ਚ ਹੋ ਗਿਆ ਠੀਕ ਦਾ?
ਹਫ਼ਤੇ ਬਾਅਦ ਦੀ ਡੇਟ ਮਿਲ ਗਈ ਸੀ ਸਾਨੂੰ।
ਤੇ ਆਪਰੇਸ਼ਨ ਦੌਰਾਨ ਤੁਹਾਡਾ ਹੁਣ ਜਿਹੜਾ ਨੋਜ਼ ਹੈ ਬਿਲਕੁਲ ਸਹੀ ਹੋ ਗਿਆ?
ਹਾਂਜੀ, ਆਪਰੇਸ਼ਨ ਤੋਂ ਬਾਅਦ ਵੀ ਦੋ ਦਿਨ ਬਾਅਦ ਹੈ ਨਾ ਪੱਟੀ ਉਤਾਰਤੀ ਸੀਗੀ, ਫਿਰ ਨੋਜ਼ ਦਾ ਕਾਫੀ ਫਰਕ ਸੀਗਾ, ਵੀ ਪਹਿਲਾਂ ਤਾਂ ਸੋਜ ਸੀਗੀ, ਹੁਣ ਵੀ ਜਮਾਂ ਠੀਕ ਆ, ਵੀ ਕੋਈ ਪ੍ਰੋਬਲਮ ਨਹੀਂ। ਆਪਰੇਸ਼ਨ ਤੋਂ ਅੱਜ ਹਫ਼ਤਾ ਹੋ ਗਿਆ, ਵੀ ਬਹੁਤ ਛੇਤੀ ਵੀ ਨੋਰਮਲ ਹੋ ਗਿਆ।
ਸਾਹ ਵੀ ਠੀਕ ਆ ਰਿਹਾ?
ਹਾਂਜੀ, ਹੁਣ ਸਾਹ ਵੀ ਵਧੀਆ ਆ ਰਿਹਾ।
ਇੱਥੇ ਵੀ ਦੋ ਆਪਰੇਸ਼ਨ ਹੋਏ ਆ?
ਨਹੀਂ, ਉਰੇ ਇੱਕੋ ਹੀ ਆਪਰੇਸ਼ਨ ਹੋਇਆ।
ਮੈਡਮ ਨੇ ਕੀ ਕਿਹਾ ਕਿ ਦੂਜਾ ਆਪਰੇਸ਼ਨ ਦੀ ਲੋੜ ਹੈਗੀ ਹੈ?
ਨਹੀਂ ਮੈਮ ਕਹਿੰਦੇ ਕੋਈ ਆਪਰੇਸ਼ਨ ਦੀ ਲੋੜ ਨਹੀਂ, ਵੀ ਮੈਡੀਸਿਨ ਵੀ ਦੋ ਹਫ਼ਤੇ ਖਾਣੀ ਪਊ, ਉਸ ਤੋਂ ਬਾਅਦ ਕੋਈ ਮੈਡੀਸਿਨ ਨਹੀਂ।
ਉਸ ਤੋਂ ਆਪਰੇਸ਼ਨ ਤੋਂ ਬਾਅਦ ਅਸੀਂ ਸ਼ੀਸ਼ੇ ਦੇਖਿਆ ਆਪਣੇ ਆਪ ਨੂੰ ਤੁਸੀਂ?
ਹਾਂਜੀ, ਆਪਰੇਸ਼ਨ ਤੋਂ ਬਾਅਦ ਬਹੁਤ ਵਧੀਆ ਲੱਗਿਆ। ਪਹਿਲਾਂ ਵੀ ਕਾਲਜ ਜਾਂਦੇ ਸੀ, ਉੱਥੇ ਸਟੂਡੈਂਟਸ ਕਹਿੰਦੇ ਸੀ ਵੀ ਨੱਕ ਵਧੀਆ ਨਹੀਂ ਹੈਗਾ ਗਾ, ਵੀ ਟੀਜ਼ ਕਰਦੇ ਸੀਗੇ, ਵੀ ਕੁਛ ਵੀ ਕਿਤੇ ਵੀ ਜਾਣਾ ਗਾ, ਵੀ ਕੋਈ ਵੀ ਪਿਕਸ ਵਗੈਰਾ ਕਰਨੀ, ਬਹੁਤ ਨੈਗੇਟਿਵ ਜਿਹਾ ਲੱਗਦਾ ਸੀਗਾ ਵੀ ਆਪਦੇ ਆਪ ਨੂੰ ਵੀ ਵੀ ਸਾਰਾ ਕੁਛ ਵਧੀਆ ਹੁੰਦੇ ਹੋਏ ਵੀ ਇੱਕ ਨੋਜ਼ ਕਰਕੇ ਵੀ ਹਰਟ।
ਕੌਨਫੀਡੈਂਸ ਜਿਹਾ ਲੋ ਹੋ ਜਾਂਦਾ ਹੈ।
ਹਾਂਜੀ, ਕੋਨਫੀਡੈਂਸ ਬਹੁਤ ਜ਼ਿਆਦਾ ਲੋ।
ਜੋ ਪਹਿਲੀ ਵਾਰ ਸ਼ੀਸ਼ੇ ਦੇਖਿਆ ਆਪਰੇਸ਼ਨ ਤੋਂ ਬਾਅਦ ਕਿਵੇਂ ਲੱਗਿਆ, ਕਿੰਨੀ ਖੁਸ਼ੀ ਹੋਈ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਲੱਗਿਆ, ਹੁਣ ਵੀ ਬਾਕੀਆਂ ਵਾਂਗੂ ਨੋਰਮਲ ਜਿਹੀ ਲਾਈਫ ਹੋ ਜੂ।
ਲੱਗਦਾ ਕੌਨਫੀਡੈਂਸ ਆ ਗਿਆ ਆਪਣੇ ਆਪ ਦੇ ਵਿੱਚ?
ਹਾਂਜੀ, ਹੁਣ ਕੋਈ ਖਾਣ ਪੀਣ ਦੀ ਪ੍ਰੋਬਲਮ ਨਹੀਂ ਆਉਂਦੀ। ਪਹਿਲਾਂ ਕੁਛ ਵੀ ਖਾ ਲੈਂਦੀ ਸੀ, ਜ਼ੁਕਾਮ, ਗਲਾ ਖਰਾਬ ਹੋ ਜਾਂਦਾ ਸੀ।
ਕੀ ਕਹਿਣਾ ਚਾਹੋਗੇ ਮੈਡਮ ਬਾਰੇ ਤੇ ਸਰਕਾਰੀ ਹਸਪਤਾਲ ਬਾਰੇ?
ਪਹਿਲਾਂ ਵੀ ਐਂ ਲੱਗਦਾ ਸੀ ਵੀ ਗੌਰਮੈਂਟ ਹੋਸਪਿਟਲ 'ਚ ਕੋਈ ਫੈਸਿਲਿਟੀਜ਼ ਨਹੀਂ ਆਉਂਦੀ, ਵੀ ਵਧੀਆ ਨਹੀਂ ਹੈਗੀ, ਵੀ ਉਰੇ ਸਫਾਈ ਨਹੀਂ ਹੁੰਦੀ, ਪਰ ਉਰੇ ਬਹੁਤ ਜ਼ਿਆਦਾ ਸਫਾਈ ਵੀ ਹਰੇਕ ਚੀਜ਼ ਵਿੱਚ, ਡਾਕਟਰਸ ਵੀ ਬਹੁਤ ਪਿਆਰ ਨਾਲ ਗੱਲ ਕਰਦੇ ਨੇਗੇ। ਵੀ ਪਹਿਲਾਂ ਲੋਕ ਕਹਿੰਦੇ ਸੀ ਵੀ ਉਰੇ ਡਾਕਟਰ ਨਹੀਂ ਵਧੀਆ, ਪਰ ਪ੍ਰਾਈਵੇਟ ਨਾਲੋਂ ਗੌਰਮੈਂਟ ਹੋਸਪਿਟਲ ਮੈਮ ਬਹੁਤ ਜ਼ਿਆਦਾ ਵਧੀਆ ਨੇਗੇ, ਵੀ ਉਹਨਾਂ ਨੇ ਇੰਨੀ ਵਧੀਆ ਦੇਖਭਾਲ ਕੀਤੀ ਅਤੇ ਬਹੁਤ ਵਧੀਆ ਆਪਰੇਸ਼ਨ ਕੀਤਾ। Thank you.
ਜਿਹੜੇ ਮੋਸਟਲੀ ਲੋਕ ਪਹਿਲਾਂ ਪ੍ਰਾਈਵੇਟ ਨੂੰ ਕਰਦੇ ਆ ਵੀ ਅਸੀਂ ਪ੍ਰਾਈਵੇਟ ਜਾਈਏ, ਤਾਂ ਸਰਕਾਰੀ ਨੂੰ ਅਵੋਇਡ ਕਰਦੇ ਆ, ਉਹਨਾਂ ਨੂੰ ਕੀ ਕਹਿਣਾ, ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ। ਨਹੀਂ, ਪ੍ਰਾਈਵੇਟ ਹੋਸਪਿਟਲ ਨਹੀਂ, ਸਰਕਾਰੀ ਬਹੁਤ ਵਧੀਆ ਲੱਗਿਆ ਸਾਨੂੰ। ਮੈਂ ਫਸਟ ਟਾਈਮ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ। ਮੈਂ ਪਹਿਲਾਂ ਵੀ ਐਂ ਹੁੰਦਾ ਸੀ ਵੀ ਹੋ ਗੌਰਮੈਂਟ ਹੋਸਪਿਟਲ ਵਧੀਆ ਨਹੀਂ ਹੁੰਦੇ, ਗੰਦੇ ਹੁੰਦੇ ਹੈਗੇ। ਘਰਦਿਆਂ ਤੋਂ ਵੀ ਸੁਣਿਆ, ਸਾਰਿਆਂ ਤੋਂ ਵੀ। ਪਹਿਲੀ ਵਾਰ ਮੈਂ ਗੌਰਮੈਂਟ ਹੋਸਪਿਟਲ 'ਚ ਆਈ ਸੀ ਅਤੇ ਮੇਰਾ ਵਿਊ ਹੀ ਚੇਂਜ ਹੋ ਗਿਆ ਵੀ ਬਹੁਤ ਜ਼ਿਆਦਾ ਵਧੀਆ, ਵੀ ਪੂਰੇ ਪਤਾ ਹੀ ਨਹੀਂ ਲੱਗਦਾ ਵੀ ਇਹ ਗੌਰਮੈਂਟ ਹੋਸਪਿਟਲ ਆ, ਪ੍ਰਾਈਵੇਟ ਨਾਲੋਂ ਜ਼ਿਆਦਾ ਵਧੀਆ ਗਾ।
ਹੁਣ ਆਪਾਂ ਗੱਲ ਕਰਦੇ ਹਾਂ ਡਾਕਟਰ ਪ੍ਰਿਯੰਕਾ ਨਾਲ, ਜਿਨ੍ਹਾਂ ਨੇ ਕਿ ਇਸ ਬੱਚੀ ਦਾ ਟਰੀਟਮੈਂਟ ਕੀਤਾ ਸੀ।
भाई, पेशेंट आपके पास आया था, कहाँ से था, क्या नाम है और क्या प्रॉब्लम थी?
पेशेंट अमनदीप, बीस साल की लड़की मेरे पास बठिंडा से आई थी। अ, उसको नाक की हड्डी टेढ़ी होने की वजह से नाक में सांस लेने में प्रॉब्लम थी और नाक की शेप खराब थी।
कंडीशन कैसी थी?
उस वक्त कंडीशन बहुत ख़राब थी क्योंकि नाक से सांस नहीं ले पाती थी और नाक की शेप ख़राब होने के कारण बहुत इंफीरियॉरिटी कॉम्प्लेक्स था।
ब्रीदिंग भी मैं कम आती है वजह से फिजिकली
ब्रीदिंग में बहुत डिफ़िकल्टी थी। यहाँ पे हमने इसकी सेप्टोराइनोप्लास्टी सर्जरी करी, जिसमें हम पेशेंट की नाक अंदर से सीधी करते हैं ताकि उसको सांस अच्छे से आ सके और बाहर से शेप भी ठीक करते हैं। यहाँ मैक्सिमम तीन या चार हज़ार में हो जाता है ऑपरेशन।
अगर अगर सरकारी सुविधा बाहर कराते हैं तो काफ़ी महंगा हो जाता है।
हाँ जी, बाहर अराउंड दो तीन लाख के करीब खर्चा आ जाता है।
तो फर्क है, दो तीन लाख का नहीं हज़ार है।
हाँ जी, यहाँ इस तरह के बहुत केसेस आते हैं और हम रूटीन में ऐसे केसेस डील करते हैं। यहाँ पे बहुत सारे सेप्टोराइनोप्लास्टी के प्रोसीजर्स हम कर चुके हैं।
मैम, सर्जरी के बाद नोज़ पर या चेहरे पर कोई निशान तो नहीं रहता? क्योंकि सर्जरी होती है ना, कोई स्टिचेस वगैरह का निशान जैसे रहता हो।
अ, इसका दूरबीन के द्वारा ऑपरेशन किया गया है और मरीज़ को ऑपरेशन के बाद कोई भी नाक के ऊपर निशान या स्कार की कोई दिक्कत नहीं आती है।
ਤਾਂ ਦੋਸਤੋ, ਕਹਿੰਦੇ ਆ ਨਾ ਕਿ ਜਾਂ ਤਾਂ ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀਏ। ਇਸ ਬੱਚੀ ਦਾ ਤੁਸੀਂ ਸੁਣਿਆ ਬਿਆਨ, ਕਹਿੰਦੀ ਸੀ ਕਿ ਮੈਂ ਅੱਜ ਤੋਂ ਪਹਿਲਾਂ ਇਹ ਸੋਚਦੀ ਹੁੰਦੀ ਸੀ ਸਰਕਾਰੀ ਹਸਪਤਾਲ ਦੀ ਸਰਵਿਸ ਚੰਗੀ ਨਹੀਂ ਹੁੰਦੀ, ਚੰਗਾ ਨਹੀਂ ਸਮਝਦੀ ਸੀ, ਡਾਕਟਰ ਨਹੀਂ ਅੱਛੇ ਹੁੰਦੇ। ਪਰ ਆਪਣੇ ਐਕਸਪੀਰੀਅੰਸ ਨਾਲ ਦੱਸਿਆ ਉਹਨਾਂ ਨੇ, ਖੁਦ ਦਾ ਇਲਾਜ ਜਦੋਂ ਹੋਇਆ ਤੇ ਬਿਲਕੁਲ ਠੀਕ ਅੱਜ ਕੱਲ੍ਹ ਹੈਗੇ ਆ ਉਹ। ਤੇ ਉਹਨਾਂ ਨੇ ਖੁਦ ਬਿਆਨ ਕੀਤਾ ਬੱਚੀ ਨੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਤੋਂ ਬਾਅਦ ਮੇਰੀ ਰਾਏ ਬਿਲਕੁਲ ਸਰਕਾਰੀ ਹਸਪਤਾਲ ਦੇ ਲਈ ਬਦਲ ਗਈ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਪ੍ਰਾਈਵੇਟ ਦੇ ਚੱਕਰਾਂ 'ਚ ਨਾ ਫਸੋ, ਸਰਕਾਰੀ ਹਸਪਤਾਲ ਦੇ ਵਿੱਚ ਵਧੀਆ ਡਾਕਟਰ ਨੇ। ਇਹ ਡਾਕਟਰ ਸਾਹਿਬ ਨੇ ਵੀ ਦੱਸਿਆ, ਕਿਉਂਕਿ ਇੱਥੇ ਅ, ਰੋਜ਼ਾਨਾ ਰੂਟੀਨ ਦੇ ਵਿੱਚ ਇਲਾਜ ਹੁੰਦੇ ਆ, ਐਕਸਪੀਰੀਅੰਸ ਜਿੰਨਾ ਕੰਮ ਕਰਦੇ ਆ ਓਨਾ ਵੱਧ ਹੈ ਤੇ ਬਹੁਤ ਐਕਸਪੀਰੀਅੰਸ ਡਾਕਟਰ ਨੇ। ਡਾਕਟਰ ਪ੍ਰਿਯੰਕਾ ਰਾਈਨੋਪਲਾਸਟੀ ਦੇ ਬਹੁਤ ਮਾਹਿਰ ਹੈ। ਤੁਸੀਂ ਖੁਦ ਹੀ ਦੇਖ ਲਿਆ ਅੱਖਾਂ ਨਾਲ ਕਿ ਬੱਚੀ ਦਾ ਇਲਾਜ ਹੋਇਆ, ਬਿਲਕੁਲ ਨਿਸ਼ਾਨ ਨਹੀਂ, ਦੂਰਬੀਨ ਰਾਹੀਂ ਹੋਇਆ, ਵਧੀਆ ਫੈਸਿਲਿਟੀ ਹੈ ਤੇ ਦੂਰਬੀਨ ਦੀ ਫੈਸਿਲਿਟੀ ਹੈਗੀ ਹੈ। ਤਾਂ ਤੁਹਾਡਾ ਕਮੈਂਟ ਕਰਕੇ ਦੱਸਿਓ ਵਿਚਾਰ ਕੀ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ, ਕਿਉਂਕਿ ਸਾਡਾ ਮਕਸਦ ਇਹ ਹੈ ਕਿ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋਵੇ, ਜ਼ਰੂਰਤਮੰਦਾਂ ਦਾ ਫਾਇਦਾ ਹੋਵੇ। ਪ੍ਰਾਈਵੇਟ 'ਚ ਜਾ ਕੇ ਨਾ ਫਸੋ। ਤੁਸੀਂ ਸੁਣਿਆ ਕਿ ਪ੍ਰਾਈਵੇਟ ਹਸਪਤਾਲ ਵਾਲਿਆਂ ਨੇ ਨਾ ਤਾਂ ਗਰੰਟੀ ਲਈ ਸੀ, ਨਾਲੇ ਦੋ ਸਿਟਿੰਗ, ਦੋ ਆਪਰੇਸ਼ਨ ਕੀਤੇ ਸੀ ਤੇ ਖਰਚਾ ਵੀ ਬਹੁਤ ਜ਼ਿਆਦਾ ਦੱਸਿਆ ਸੀਗਾ। ਖਰਚਾ ਵੀ ਝੱਲ ਲੈਂਦਾ ਬੰਦਾ, ਪਰ ਖਰਚਾ ਝੱਲਣ ਦੇ ਬਾਵਜੂਦ ਵੀ ਜੇ ਗਰੰਟੀ ਨਾਲ ਅ, ਮਿਲੇ ਆਪਾਂ ਨੂੰ ਕਿ ਠੀਕ ਹੋਊਗਾ ਕਿ ਨਹੀਂ ਹੋਊਗਾ, ਤਾਂ ਫਿਰ ਮੁਸ਼ਕਲ ਹੋ ਜਾਂਦਾ ਹੈ। ਪਰ ਇੱਥੇ ਇਲਾਜ ਹੋਇਆ ਵੀ ਤੇ ਗਰੰਟਡ ਹੋਇਆ ਤੇ ਬਿਲਕੁਲ ਠੀਕ ਹੈ, ਤੁਸੀਂ ਖੁਦ ਅੱਖਾਂ ਨਾਲ ਦੇਖਿਆ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ Dev Karan, ਕੈਮਰੇ ਦੇ ਪਿੱਛੇ ਹੈ ਸੁਨੀਲ ਮਹਿਰਾ। Thank you. ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।